ਜੇ ਪਾਲਕੀ ਸਾਹਿਬ ਆਇਆ ਨਾ, ਸੰਗਤ ਸਾਰੀ ਇਕੱਠੀ ਹੋ।
ਪਾ ਦੀ ਗਰੁੱਪ। ਖਲੋ ਜਾ ਪੁੱਤ, ਉੱਥੇ ਤੂੰ ਖਲੋ, ਖਲੋ ਜਾ ਉੱਥੇ।
ਖੁਸ਼ੀ ਨਾ ਗਮੀ ਦਾ ਮੇਲ ਕੀ, ਜਰਾ ਬਹਿ ਕੇ ਸੋਚ ਵਿਚਾਰ, ਇਹਨੂੰ ਕਾਂ ਤੇ ਗਿਰਝਾਂ ਖਾਣਗੇ,
ਇਹਨੂੰ ਕਾਂ ਤੇ ਗਿਰਝਾਂ ਖਾਣਗੇ, ਕਾਂ ਤੇ ਗਿਰਝਾਂ ਖਾਣਗੇ। ਰੱਜ ਰੱਜ ਕੇ ਲੈਣ ਡਕਾਰ, ਰੱਜ ਰੱਜ ਕੇ ਲੈਣ ਡਕਾਰ, ਮੈਨੂੰ ਪੁੱਤਾਂ ਤੋਂ ਪਿਆਰ ਏ ਸਿੰਘ ਨੇ, ਕਰ ਸਾਰਿਆਂ ਦਾ ਸਸਕਾਰ। ਸਭ ਸੰਗਤ, ਸਭ ਸੰਗਤ ਕਹਿ ਲੋ ਵਾਹਿਗੁਰੂ।
ਕਲਗੀ ਵਾਲੇ ਪਾਤਸ਼ਾਹ ਨੇ ਆਖਿਆ, ਦਇਆ ਸਿੰਘਾ, ਜੇ ਸਸਕਾਰ ਕਰਨਾ ਹੈ ਤੇ ਸਭਨਾਂ ਦਾ ਕਰ, ਮੇਰੇ ਪੁੱਤਰਾਂ ਦੀ ਗੱਲ ਨਹੀਂ। ਇਹ ਤੇ ਕਲਗੀ ਵਾਲੇ ਪਾਤਸ਼ਾਹ ਦੇ ਹਿੱਸੇ ਵਿੱਚ ਆਇਆ। ਖਾਲਸਾ ਜੀ, ਜਦੋਂ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਨੂੰ ਸ਼ਹੀਦ ਕੀਤਾ ਨਾ, ਜਦੋਂ ਟੋਡਰ ਮੱਲ ਸਸਕਾਰ ਕਰਨ ਵਾਸਤੇ ਸੂਬੇ ਸਰਹੰਦ ਦੇ ਕੋਲ ਗਿਆ ਸੀ ਤੇ ਕਹਿੰਦਾ ਸੀ ਸੂਬਾ ਸਰਹੰਦ ਟੋਡਰ ਮੱਲ ਨੂੰ, ਕਹਿੰਦਾ, ਮੈਂ ਹੁਣ ਵੇਖੂੰਗਾ ਕਿ ਕਲਗੀ ਵਾਲਾ ਪਾਤਸ਼ਾਹ ਆਪਣੇ ਛੋਟੇ ਸਾਹਿਬਜ਼ਾਦਿਆਂ ਦੇ ਸਰੀਰ ਕਿਵੇਂ ਨਹੀਂ ਲੈਣ ਆਉਂਦਾ, ਉਹ ਆਪਣੀ ਮਾਤਾ ਦਾ ਸਰੀਰ ਕਿਵੇਂ ਨਹੀਂ ਲੈਣ ਆਉਂਦਾ, ਨਹੀਂ ਤੇ ਕਾਂ ਤੇ ਕੁੱਤੇ ਖਾਣਗੇ। ਕਹਿੰਦੇ ਟੋਡਰ ਮੱਲ ਗੁਰੂ ਘਰ ਦਾ ਪ੍ਰੇਮੀ ਹੈ, ਬੜਾ ਲੰਮਾ ਇਤਿਹਾਸ ਹੈ ਬਾਬੇ ਟੋਡਰ ਮੱਲ ਦਾ। ਉਹਨੇ ਆਖਿਆ, ਸੂਬਾ ਸਰਹੰਦ, ਇਹ ਗੱਲ ਯਾਦ ਰੱਖ, ਉਹ ਜਿਹੜਾ ਕਲਗੀ ਵਾਲਾ ਪਾਤਸ਼ਾਹ ਚਮਕੌਰ ਦੀ ਗੜ੍ਹੀ ਵਿੱਚੋਂ ਆਪਣੇ ਪੁੱਤਰਾਂ ਦੇ ਕੋਲ ਦੀ ਲੰਘ ਜਾਂਦਾ, ਉਹਨੇ ਆਪਣੇ ਪੁੱਤਰਾਂ ਨੂੰ ਇੱਥੇ ਦੀ ਲਾਸ਼ਾਂ ਲੈਣ ਨਹੀਂ ਆਉਂਦਾ। ਇਹ ਗੱਲ ਯਾਦ ਰੱਖ, ਤੈਨੂੰ ਲਾਸ਼ਾਂ ਵਿੱਚ ਪਾਉਣ ਵਾਸਤੇ ਆ ਸਕਦਾ। ਸਰਹੰਦ ਦੀ ਇੱਕ ਵਾਰ ਖੜਕਾ ਸਕਦਾ ਕਲਗੀ ਵਾਲਾ ਪਾਤਸ਼ਾਹ, ਪਰ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਲੈਣ ਵਾਸਤੇ ਨਹੀਂ ਇੱਥੇ ਆ ਸਕਦਾ। ਖਾਲਸਾ ਜੀ, ਅੱਜ ਵੀ ਕਈ ਬਾਬੇ ਬਣ ਜਾਂਦੇ ਆ, ਕਈ ਗੁਰੂ ਬਣ ਕੇ ਬੈਠੇ ਹੈ। ਇੱਥੇ ਸ਼ਾਇਰ ਨੇ ਚਾਰ ਸਤਰਾਂ ਲਿਖੀਆਂ ਬੜੀਆਂ ਢੁਕਦੀਆਂ। ਉਹ ਕਹਿੰਦਾ, ਗਾਡਰ ਪਟੜੀ ਦੇ ਭਾਵੇਂ ਹੋਣ ਇਕੱਠੇ, ਪਰ ਫੇਰ ਵੀ ਦੋ ਤੋਂ ਇੱਕ ਨਹੀਂ ਬਣ ਸਕਦੇ।
ਪਾਲਾ ਪਾਲਾ, ਜੇਬ ਚ ਪਾਲਾ।
ਉਹ ਸਿਤਾਰੇ ਭਾਵੇਂ ਲੋ ਵਾਲੇ ਹੋਣ ਕਿੰਨੇ, ਸਾਹਮਣੇ ਸੂਰਜ ਦੇ ਕਦੇ ਨਹੀਂ ਖਲੋ ਸਕਦੇ। ਉਹ ਜੰਗਲੀ ਕੁੱਤੇ ਭਾਵੇਂ ਹੋਣ ਲੱਖਾਂ, ਬੱਬਰ ਸ਼ੇਰ ਨੂੰ ਕਦੇ ਨਹੀਂ ਕੋਹ ਸਕਦੇ। ਦੇਹਧਾਰੀ ਗੁਰੂ ਭਾਵੇਂ ਹੋਣ ਅਨੇਕਾਂ, ਦਸਵੇਂ ਪਾਤਸ਼ਾਹ ਦੀ ਜੁੱਤੀ ਵਰਗੇ ਨਹੀਂ ਹੋ ਸਕਦੇ। ਦਸਵੇਂ ਪਾਤਸ਼ਾਹ ਵਰਗਾ ਕੌਣ ਹੋ ਸਕਦਾ ਹੈ? ਉਹ ਜਿਹਨੇ ਸਾਰਾ ਪਰਿਵਾਰ ਵਾਰ ਦਿੱਤਾ। ਕਾਹਦੇ ਵਾਸਤੇ? ਖਾਲਸਾ ਜੀ, ਇੱਕ ਗੱਲ ਯਾਦ ਰੱਖਿਓ, ਮਹਾਰਾਜ ਨੂੰ 8 ਮਹੀਨੇ ਘੇਰਾ ਪਿਆ ਅਨੰਦਪੁਰ ਸਾਹਿਬ ਨੂੰ। ਮਹਾਰਾਜ ਦੀ ਨਾ ਤੇ ਕਿਸੇ ਪੈਲੀ ਦਾ ਰੌਲਾ ਹੈ, ਨਾ ਕੋਈ ਆਪਣਾ ਨਿੱਜੀ ਰੌਲਾ ਹੈ, ਨਾ ਕੋਈ ਆਪਣੇ ਪੁੱਤਰਾਂ ਦੀ ਜਾਇਦਾਦ ਵਾਸਤੇ ਰੌਲਾ ਹੈ। ਹੁਣ ਇੱਕ ਪਿੰਡ ਵਿੱਚ ਬੰਦਾ ਬੈਠਾ, ਲੜਦਾ ਹੀ ਕਿਸੇ ਨਾਲ ਨਹੀਂ, ਉਹਨੂੰ ਆਣ ਕੇ ਕੋਈ ਘੇਰਾ ਪਾ ਲੇ, ਗੱਲ ਤੇ ਕੋਈ ਨਾ ਕੋਈ ਹੈ ਨਾ, ਤਾਂ ਹੀ ਪਾਇਆ ਨਾ ਘੇਰਾ, ਤਾਂ ਹੀ ਉਹਦਾ ਘਰ ਖੋਹਣ ਪੈ ਗਿਆ ਨਾ ਕੋਈ। ਪਰ ਕਲਗੀ ਵਾਲੇ ਪਾਤਸ਼ਾਹ ਨੇ ਕਾਹਦੇ ਬਦਲੇ ਖੁਆਇਆ? ਉਹ ਤੁਹਾਡੇ ਬਦਲੇ। ਇਹਨਾਂ ਨੂੰ ਉੱਚ ਜਾਤੀ ਦੇ ਲੋਕ ਸਾਡੇ ਸ਼ੂਦਰ ਹੈ, ਇਹ ਚਮਿਆਰ ਹੈ, ਇਹ ਮਜ਼੍ਹਬੀ ਹੈ, ਇਹ ਝੀਂਗੜ ਹੈ, ਇਹ ਛੀਂਬੇ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਆਖਿਆ, ਨਹੀਂ, ਇਹ ਸਰਦਾਰ ਹੈ, ਗਰੀਬ ਸਰਦਾਰ ਹੈ, ਮੈਂ ਸਰਦਾਰੀਆਂ ਦੇਣੀਆਂ ਇਹਨਾਂ ਲੋਕਾਂ ਨੂੰ। ਇਸ ਕਰਕੇ ਕਲਗੀ ਵਾਲੇ ਪਾਤਸ਼ਾਹ ਨੂੰ ਬਾਈ ਧਾਰ ਦੇ ਰਾਜਾ ਨੇ ਆਖਿਆ, ਮਹਾਰਾਜ ਸੱਚੇ ਪਾਤਸ਼ਾਹ, ਪੰਜਾਬ ਦੀ ਏਅਰਪੋਰਟ ਤੇ ਬੈਠੋ, ਆਪਣੇ ਬੱਚੇ ਸੈੱਟ ਕਰੋ, ਮੈਂ ਕਦੇ ਵੀ ਤੁਹਾਨੂੰ ਛੇੜਾਂਗਾ ਨਹੀਂ, ਨਾ ਹਿੰਦੁਸਤਾਨ ਦੀ ਸਰਕਾਰ ਤੁਹਾਨੂੰ ਕੁਝ ਕਹੇਗੀ, ਪਰ ਤੁਸੀਂ ਇਹਨਾਂ ਗਰੀਬਾਂ ਦੀ ਬਾਂਹ ਨਾ ਫੜੋ। ਮਹਾਰਾਜ ਨੇ ਆਖਿਆ, ਸਾਡੀ ਡਿਊਟੀ ਲੱਗੀ ਹੈ, ਅਸੀਂ ਨੀਵਿਆਂ ਨੂੰ ਚੁੱਕਣ ਵਾਸਤੇ ਆਏ ਹਾਂ। ਤਾਂ ਹੀ ਇਹਨਾਂ ਨੇ 8 ਮਹੀਨੇ ਘੇਰਾ ਪਾ ਕੇ ਕਲਗੀ ਵਾਲੇ ਪਾਤਸ਼ਾਹ ਨੂੰ ਰੱਖਿਆ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਉਹ ਸੰਗਤਾਂ ਨੇ ਮਾਇਆ ਭੇਜੀ ਹੈ। ਸਵਰਗਵਾਸੀ ਭਾਈ ਸਰਵਣ ਸਿੰਘ ਜੀ, ਉਹਨਾਂ ਦੇ ਨਾਂ ਤੋਂ ਗੁਰਮੁਖ ਪਿਆਰੇ 50 ਰੁਪਏ ਭੇਜ ਕੇ ਗਏ ਹੈ। ਵੀਰ ਰਤਨ ਸਿੰਘ ਜੀ ਲੁਹਾਰੀ, ਉਹਨਾਂ ਵੱਲੋਂ ਜਥੇ ਦੇ ਮਾਣ ਵਿੱਚ 20 ਰੁਪਏ ਆਏ ਹੈ। ਮੇਰਾ ਰਿਸ਼ਤੇਦਾਰ, ਮੈਨੂੰ ਵੈਸੇ ਪਹਿਲਾਂ ਪਤਾ ਸੀ, ਚੇਤਾ ਭੁੱਲ ਚੁੱਕਾ ਸੀ ਕਿ ਇਹ ਤੇ ਮੇਰਾ ਰਿਸ਼ਤੇਦਾਰ ਹੈ। ਮੇਰਾ ਵੀਰ ਹੈ ਨਿਸ਼ਾਨ ਸਿੰਘ, ਕੰਬੋ ਕੀ ਮਾੜੀ ਵਿਆਹਿਆ ਹੈ ਤੇ ਜਿਹੜਾ ਇਹਦਾ ਸਾਲਾ ਲੱਗਦਾ, ਮੇਰਾ ਸਕਾ ਸਾਂਢੂ ਹੈ, ਕੰਬੋ ਕੀ ਮਾੜੀ ਵਾਲਾ ਵੀਰ ਨਿਸ਼ਾਨ ਸਿੰਘ ਜੀ, ਉਹਨਾਂ ਵੱਲੋਂ ਜਥੇ ਦੇ ਮਾਣ ਵਿੱਚ 100 ਰੁਪਏ ਆਇਆ ਹੈ। ਮੈਂ ਅਰਦਾਸ ਕਰਾਂਗਾ, ਸਤਿਗੁਰ ਸੱਚੇ ਪਾਤਸ਼ਾਹ ਵੀਰ ਤੇ ਮਿਹਰ ਭਰਿਆ ਹੱਥ ਰੱਖਣ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ। ਵੀਰ ਸੁਖਦੇਵ ਸਿੰਘ ਜੀ, ਉਹਨਾਂ ਵੱਲੋਂ 100 ਰੁਪਏ ਆਇਆ। ਕਾਕਾ ਇੰਦਰਜੀਤ ਸਿੰਘ ਜੀ, 100 ਰੁਪਏ ਉਹਨਾਂ ਨੇ ਜਥੇ ਦੇ ਮਾਣ ਵਿੱਚ ਮਾਇਆ ਭੇਜੀ ਹੈ। ਸਤਿਗੁਰ ਕਿਰਪਾ ਕਰਨ। ਇੱਕ ਸਾਡੇ ਸਤਿਕਾਰਯੋਗ ਭੈਣ ਜੀ, ਸਾਰੇ ਨਗਰ ਦੇ ਭਲੇ ਵਾਸਤੇ ਬੜੀ ਵੱਡੀ ਅਰਦਾਸ ਹੈ। ਆਪਣਾ ਭਲਾ ਹਰ ਕੋਈ ਮੰਗਦਾ ਹੈ, ਆਪਣੇ ਪਰਿਵਾਰ ਦਾ ਭਲਾ ਹਰ ਕੋਈ ਮੰਗਦਾ ਹੈ, ਪਰ ਉਹਨਾਂ ਨੇ ਸਾਰੇ ਨਗਰ ਦਾ ਭਲਾ ਮੰਗਿਆ ਤੇ ਆਪਾਂ ਵੀ ਮੰਗੀਏ, ਕਰੀਏ ਕਿਰਪਾ। ਸਾਰੀ ਸੰਗਤ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਤਿਗੁਰੂ ਕਿਰਪਾ ਕਰਨ। ਹਾਂਜੀ, ਲਾਉਣਾ ਕੌਕਾ ਹੋਰ ਤੇ ਫਤਿਹ। ਠੀਕ ਹੈ।
ਸਤਿਗੁਰ ਸੱਚੇ ਪਾਤਸ਼ਾਹ ਨੇ ਆਖਿਆ, ਭਾਈ ਦਇਆ ਸਿੰਘਾ, ਤੁਰਿਆ ਚੱਲ, ਜਿਹੜਾ ਅਸੀਂ ਪੰਧ ਕਰਨਾ ਬੜਾ ਲੰਬੇਰਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ 9 ਪੋਹ ਦਾ ਦਿਨ ਚੜ੍ਹਿਆ ਤੇ ਸਤਿਗੁਰ ਬਹਿਲੋਲ ਪਿੰਡ ਵਿੱਚ ਪਹੁੰਚ ਚੁੱਕੇ ਸਨ। ਉੱਥੇ ਇੱਕ ਸਤਿਗੁਰ ਸੱਚੇ ਪਾਤਸ਼ਾਹ ਦਾ ਸਿੱਖ ਰਹਿੰਦਾ ਹੈ, ਜਿਹਦਾ ਨਾਂ ਹੈ ਪੂਰਨ ਮਸੰਦ। ਮਹਾਰਾਜ ਨੇ ਆਖਿਆ, ਸਾਡੇ ਉੱਤੇ ਦੁੱਖ ਬਣੇ ਹੈ, ਸਾਡੇ ਉੱਤੇ ਬਿਪਤਾ ਬਣੀ ਹੈ ਤੇ ਆਪਣੇ ਦੋਸਤ ਦੇ ਕੋਲ ਜਾਣਾ ਚਾਹੀਦਾ ਹੈ। ਮਹਾਰਾਜ ਨੇ ਦਰਵਾਜ਼ਾ ਖੜਕਾਇਆ, ਬਾਹਰੋਂ ਅੰਦਰ ਤੇ ਹੈ, ਆਪਣੇ ਨੌਕਰ ਨੂੰ ਕਹਿੰਦਾ, ਕਹਿ ਦੇ ਜਾ ਕੇ ਕਲਗੀ ਵਾਲੇ ਪਾਤਸ਼ਾਹ ਨੂੰ ਕਿ ਪੂਰਨ ਘਰੇ ਨਹੀਂ। ਸਤਿਗੁਰ ਸੱਚੇ ਪਾਤਸ਼ਾਹ ਜਵਾਬ ਸੁਣ ਕੇ ਪਿੰਡ ਵਿੱਚ ਅੱਗ ਪਵਾ ਕੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਜਾਂਦੇ ਆ। ਕਿੱਥੇ ਜਾਂਦੇ ਆ? ਗੁਲਾਬੇ ਕਬਾਬੇ ਦੇ ਖੂਹ ਉੱਤੇ। ਸਤਿਗੁਰ ਸੱਚੇ ਪਾਤਸ਼ਾਹ ਉੱਥੇ ਖੂਹ ਚੱਲ ਰਿਹਾ ਹੈ, ਆੜੂਆਂ ਦਾ ਬਾਗ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਪੰਜ ਇਸ਼ਨਾਨਾ ਕਰਕੇ ਉਹ ਆੜੂਆਂ ਦੇ ਬਾਗ ਦੇ ਕੰਢੇ ਤੇ ਇੱਕ ਜੰਡ ਹੈ, ਥੱਲੇ ਰੋੜ ਸਨ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਦੇ ਉੱਤੇ ਜਾ ਕੇ ਵਿਛਾਉਣਾ ਕਰਕੇ ਤੇ ਲੇਟ ਗਏ ਸਨ। ਕਵੀ ਨੇ ਇਸ ਸੂਰਤ ਨੂੰ ਲਿਖਿਆ, ਇਸ ਨੂੰ ਬਿਆਨ ਕੀਤਾ ਕਿ ਸਤਿਗੁਰ ਸੱਚੇ ਪਾਤਸ਼ਾਹ, ਕਦੇ ਸਮਾਂ ਸੀ ਆਪ ਮਖਮਲੀ ਗਲੇਲਿਆਂ ਉੱਤੇ ਸੌਂਦੇ ਸੀ, ਆਪ ਰੰਗੀਨ ਪੰਘੂੜਿਆਂ ਵਿੱਚ ਝੂਟੇ ਲੈਂਦੇ ਸੀ, ਪਰ ਅੱਜ ਸੂਲਾਂ ਉੱਤੇ ਤੁਹਾਨੂੰ ਨੀਂਦ ਕਿਸ ਤਰ੍ਹਾਂ ਆਈ ਹੈ? ਕਵੀ ਦੇ ਮਨ ਦੇ ਖਿਆਲ ਦੀ ਉਡਾਰੀ ਹੈ, ਮਨ ਦੀ ਉਡਾਰੀ ਹੈ, ਕਵੀ ਦੇ ਮਨ ਦੀ ਵਾਚਨਾ ਹੈ। ਆਓ ਪ੍ਰੇਮ ਦੇ ਨਾਲ ਸਰਵਣ ਕਰੀਏ ਨਾਲ ਦੇ ਸਾਥੀਆਂ ਤੋਂ ਕਿ ਸਤਿਗੁਰ ਸੱਚੇ ਪਾਤਸ਼ਾਹ ਨੀਂਦ ਕਿਵੇਂ ਆਈ।
ਜੀਵੇ ਪਟਣੇ ਵਾਲਿਆ ਚੰਨ ਮਾਹੀਆ ਕੋਈ ਯਾਦ ਹੈ ਬੀਤੀ ਬਿਤਾਈ ਤੈਨੂੰ, ਕਲੀਆਂ ਭਰੇ ਰੰਗੀਨ ਪੰਘੂੜਿਆਂ ਤੇ ਰਹੀ ਦੇਵ ਦੀ ਲੋਰੀਆਂ ਗਾਈ ਤੈਨੂੰ।
ਤੇਰੇ ਪਿੰਡੇ ਤੇ ਮਤਾਂ ਝਰੀ ਆ ਜੇ ਫਿਰ ਵੀ ਉਂਗਲਾਂ ਚਾਨਣਾ ਲਾਈ ਤੈਨੂੰ ਮਾਂ ਨੇ, ਸਮਝ ਕੇ ਬਰਫ਼ ਦਾ ਚੰਨ ਚਿੱਟਾ ਤੱਤੀ ਵਾ ਨਾ ਹੀਰਿਆ ਲਾਈ ਤੈਨੂੰ।
ਰਤਾ ਰਹਿ ਗਿਆ ਵੱਟ ਦੇ ਬਿਸਤਰੇ ਤੇ ਲੰਮੇ ਰੱਖਿਆ ਰਾਤਾਂ ਜਗਾਈ ਤੈਨੂੰ ਮੈਂ, ਰਾਣਿਆ ਗੁਜਰੀ ਦੇ ਹੋਰ ਫੁੱਲਾਂ ਨੀਂਦ ਸੂਲਾਂ ਤੇ ਕਿਸ ਤਰ੍ਹਾਂ ਆਈ ਤੈਨੂੰ।
ਥੱਕ ਜਾਂਦੀ ਸੀ ਲਿਆਉਣ ਬਦਲੇ, ਲਿਆਉਣ ਬਦਲੇ ਚੰਨਾ ਹਬਕਦੀ ਹਬਕਦੀ ਗਾਈ ਤੈਨੂੰ ਗੋਦ, ਮੌਤ ਦੀ ਪਾ ਕੇ ਪੁੱਤਰਾਂ ਨੂੰ ਨੀਂਦ ਸੂਲਾਂ ਤੇ ਕਿਸ
ਆਈ ਤੈਨੂੰ।
ਦਿਲੋਂ ਦਰਦ ਵਾਲੀ ਉੱਠੀ ਲਹਿਰ ਐਸੀ, ਰਿਸ਼ਤਾ ਰਿਸ਼ਤਿਆਂ ਨਾਲੋਂ ਵਿਛੋੜ ਦਿੱਤਾ। ਪੱਥਰ ਰੱਖ ਕੇ ਆਪਣੇ ਜਿਗਰ ਉੱਤੇ ਜੰਗ ਵੱਲ ਜੁਝਾਰ ਨੂੰ ਤੋਰ ਦਿੱਤਾ।
ਗਜਬ ਤੇ ਗਜਬ ਦੀ ਹੱਦ ਨਾ ਰਹੀ, ਖੁਦਾ ਆਪਣਾ ਮੰਨ ਲਈ ਤੋਰ ਦਿੱਤਾ।
ਆਉਣਾ ਤੁਹਾਡਾ ਇੱਥੇ ਹੀ ਆ।
ਕੀਤੀ ਬਸ ਨਾ ਸਰਸਾ ਦੇ ਵਹਿਣ ਅੰਗ, ਬਾਕੀ ਰਹਿੰਦਾ ਪਰਿਵਾਰ ਵੀ ਤੋਰ ਦਿੱਤਾ।
ਉਹ ਤੈਨੂੰ ਦਰਦ ਆਖੇ ਦੇ ਦਰਦ ਆਖਾਂ, ਦਰਦ ਆਖਾਂ, ਦਰਦ ਆਖਾਂ, ਦਰਦ ਆਖਾਂ, ਮੈਂ ਜਾਣਦਾ ਤੂੰ ਨਾਰਾ ਦਈ ਵੀ ਨਹੀਂ ਦੁਖੀ ਦਿਲਾਂ ਦੇ ਦੁੱਖ ਤੋਂ ਦੂਰ ਕੀਤੇ, ਰਿਸ਼ਵਤ ਰਿਸ਼ੀਆ ਕਿਸੇ ਤੋਂ ਲਈ ਵੀ ਨਹੀਂ।
ਡੰਗਰ ਆਉਂਦੇ, ਡੰਗਰਾਂ ਆਉਂਦੇ।
ਵਾਂਗ ਪੁੱਤਾਂ ਨੂੰ ਵਾਰ ਕੇ ਤੇ
ਚੱਲ ਜਾ, ਮੈਂ ਤੁਰਿਆ ਨਾ ਕੋਈ ਨੀ। ਮੈਂ ਆ ਜਾਊਂ ਕੋਈ ਨੀ।
ਸਾਵੇਂ ਅੱਖਾਂ ਦੇ ਪੁੱਤਾਂ ਨੂੰ ਵਾਰ ਕੇ ਤੇ
ਮੈਂ ਇੱਥੇ ਬਹਿਣਾ ਕੰਨ ਕੁੰਨ ਚੱਲ ਜਾਂਦਾ।
ਚਾਚੇ ਦਾ ਮੁੰਡਾ।
ਅਪਰਾ ਮੁਖ ਦੋਸ਼ੀ ਤੋਂ
ਹੋਏ ਨਾ, ਜਾ ਚੱਲ ਜਾ।
ਥੱਲੇ ਦੁੱਖ ਦੁਖਿਆਰਾਂ ਦੇ ਦੁੱਖ ਬਦਲੇ ਕਸਰ, ਦੁੱਖਾਂ ਦੀ ਬਾਕੀ ਕੋਈ ਰਹੀ ਨਹੀਂ।
ਛਾਲਿਆ ਸ਼ਾਮਣੀ ਪੈਰ ਦੁਖੀ ਦਰਦ ਦੀ ਕਰਦਾ ਚਬਾਈ ਤੈਨੂੰ ਸ਼ੇਰਾ, ਜ਼ਖਮੀਆਂ ਸਮਝ ਕੋਈ ਆਉਂਦੀ ਨਹੀਂ ਨੀਂਦ, ਸੂਲਾਂ ਤੇ ਕਿਸ ਤਰ੍ਹਾਂ ਆਈ ਮੈਨੂੰ।
ਮਾਛੀਵਾੜੇ ਦੇ ਤਿੱਖੀਆਂ ਕੰਡੀਆਂ ਚੋਂ, ਮਾਛੀਵਾੜੇ ਦੇ ਤਿੱਖੀਆਂ ਕੰਡਿਆਂ ਚੋਂ ਬੱਬਾ ਇਸ ਤਰ੍ਹਾਂ ਸਜ਼ਾ ਸੁਣਾਈ ਮੈਨੂੰ ਅੜਿਆ, ਸੁਣੀ ਸੀ ਮੈਨੂੰ ਰਾਹੀ ਵਰਗੀ ਮਸਤ ਹਜਰ ਪਿਆਲੜਾ
ਪੜਾ ਗਏ ਆਪੇ। ਰਾਹ ਡਾਲेंगे ये ਬਸ ਪੜਾ ਅਗਲਾ ਆਪਣੇ।
ਮਾਹੀ ਮੈਨੂੰ।
ਤੇਜਾ ਸਿੰਘ ਵਾਲੇ
ਯਾਰ ਦਾ ਸਵਰਗ ਦੀ ਖੇਡ ਜਾਪੇ ਭੱਖ ਪੈਰਾਂ ਦਾ ਪਲੰਗਾ ਵਿਛਾਈ ਮੈਨੂੰ ਸੂਲਾਂ ਉੱਤੇ ਮਜਲੂਮਾਂ ਦੀ ਆਰਜ਼ੂ।
ਆਂਦੇ 3 ਵਜੇ ਤੁਰੇ ਤੜਕੇ।